ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਤੇ ਅੱਜ ਸਾਨੂੰ ਵੀਰੇ ਨੇ ਫੋਨ ਕੀਤਾ ਸੀ, ਬਾਜ ਵੀਰੇ ਨੇ, ਕਹਿੰਦੇ ਵੀ ਅਸੀਂ ਤੁਹਾਡੇ ਕੋਲੇ ਆਉਣੇ ਆਂਗੇ ਮਿਲਣ ਲਈ। ਤੇ ਫਿਰ ਬਸ ਘੰਟਾ ਕੁ ਹੋਇਆ ਉਹਦੀ ਫੋਨ ਆਇਆ ਸੀਗਾ ਉਹਨਾਂ ਦਾ, ਤੇ ਅਸੀਂ ਸੋਚਿਆ ਚਲੋ ਹੁਣ ਵੀ ਕੁਝ ਖਾਣ ਪੀਣ ਨੂੰ ਫੜ ਲਈਏ ਬਾਹਰੋਂ ਹਨਾ। ਵੈਸੇ ਇਹ ਏਰੀਆ ਵੀ ਜਿੱਥੇ ਅਸੀਂ ਰਹਿਣ ਲੱਗੇ ਆਂਗੇ ਇੱਧਰ, ਇਹ ਵੀ ਵਧੀਆ ਖੁੱਲਾ ਡੁੱਲਾ ਏਰੀਆ ਹੈਗਾ ਤੇ ਵਧੀਆ, ਏਦਾਂ ਕੋਈ ਐਂ ਜੇ ਲੱਗਦਾ ਹੀ ਨਹੀਂ ਹੈਗਾ, ਪੂਰਾ ਵਧੀਆ ਸੜਕਾਂ ਬਹੁਤ ਜ਼ਿਆਦਾ ਵਧੀਆ ਖੁੱਲੀਆਂ ਖੁੱਲੀਆਂ ਨੇਗੀਆਂ।
ਹਾਂ।
ਤੇ ਬਠਿੰਡੇ ਸਾਨੂੰ ਦੋ ਹੋਟਲ ਹੀ ਨੇ, ਇੱਥੋਂ ਸਾਨੂੰ ਵਧੀਆ ਲੱਗਦੀ ਇਹਨਾਂ ਦੀ ਮਠਿਆਈ ਬਹੁਤ ਵਧੀਆ ਹੁੰਦੀ ਹੈਗੀ ਤੇ ਬਾਕੀ ਇਹਨਾਂ ਦਾ ਪਨੀਰ ਪਕੌੜਾ ਵੀ ਬਹੁਤ ਟੇਸਟੀ ਹੁੰਦਾ ਹੈਗਾ। ਤੇ ਅਸੀਂ ਇਹਨਾਂ ਕੋਲ ਹੀ ਆਉਣੇ ਹੁੰਦੇ ਹੈਗੇ ਤੇ ਅਸੀਂ ਜਿੰਨਾ ਵੀ ਹੁਣ ਤੱਕ ਕੁਛ ਖਾਧਾ ਪੀਤਾ ਗਾ, ਇਹ ਦੋ ਹੋਟਲ ਨੇਗੇ ਇੱਥੇ ਆ ਭਵਾਨੀ ਵਾਲੇ ਤੇ ਇੱਕ ਉਹ ਦੂਸਰੇ ਵਾਲੇ। ਅਸੀਂ ਪਰ ਜ਼ਿਆਦਾ ਉਹ ਨਕੁਲ ਸਵੀਟਸ ਉੱਧਰ ਜਾਂਦੇ ਹੁੰਦੇ ਆ, ਇੱਥੇ ਬਹੁਤ ਘੱਟ ਹੁੰਦਾ, ਬਹੁਤ ਲੋਕ ਆਉਂਦੇ ਨੇਗੇ। ਇਹਨਾਂ ਦੀ ਮਠਿਆਈ ਬਹੁਤ ਟੇਸਟੀ ਹੁੰਦੀ ਹੈ। ਜੂਸ ਪੀਣ ਨੂੰ ਜੀ ਕਰਦਾ ਸੀਗਾ, ਪਤਾ ਕਿੰਨੇ ਟਾਈਮ ਤੋਂ ਦਿਲ ਕਰ ਰਿਹਾ ਜੂਸ ਪੀਣ ਨੂੰ, ਫਿਰ ਹੁਣ ਮੈਨੂੰ ਦਿਖ ਗਿਆ।
ਹੂੰ। ਪਰ ਹੁਣ ਤਾਂ ਗਰਮੀਆਂ ਦੇ ਵਿੱਚ ਵਾਧੂ ਜਗ੍ਹਾ ਤੇ ਲੱਗ ਜਾਇਆ ਕਰਨੇ।
ਹਾਂ, ਹੁਣ ਤਾਂ ਇਹ ਸੱਚੀ ਇੰਨਾ ਟੇਸਟੀ ਜੂਸ ਹੁੰਦਾ ਨਾ, ਸੱਚੀ ਬੜਾ ਵਧੀਆ ਲੱਗਦਾ ਮੈਨੂੰ ਤਾਂ, ਇਹ ਮੇਰਾ ਫੇਵਰੇਟ ਜੂਸ ਹੈ ਇਹ। ਲੋਕਾਂ ਦੇ ਹੁੰਦੇ ਆ ਵੀ ਔਰੇਂਜ ਜੂਸ, ਹਾਂ ਮਤਲਬ ਜੂਸ ਕਾ ਫਿਰ ਕੀ ਹੁੰਦਾ ਜੇ ਮੈਂ ਜੂਸ ਕਹਿ ਦਿੰਨੀ ਆ ਤਾਂ ਰਸ ਤਾਂ ਖਾਣ ਵਾਲੇ ਹੁੰਦੇ ਆ।
ਇਹ ਰਸ ਹੁੰਦਾ ਹੈ। ਇਹ ਰਸ ਹੁੰਦਾ ਹੈ। ਨਾ, ਖਾਣ ਵਾਲੇ ਵੀ ਹੁੰਦੇ, ਪਰ ਇਹਨੂੰ ਰਸ ਕਿਹਾ ਜਾਂਦਾ।
ਚਲ ਰਸ ਜੂਸ ਜੋ ਵੀ ਆ, ਪੀਣਾ ਆਪਾਂ ਤਾਂ, ਆਪਾਂ ਤਾਂ ਪੀਣ ਤੱਕ ਮਤਲਬ ਆ।
ਠੀਕ ਹੈ।
ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਇਹ। ਮੈਨੂੰ ਔਰੇਂਜ ਜੂਸ ਨਹੀਂ ਇੰਨਾ ਪਸੰਦ ਜਿੰਨਾ ਇਹ ਜੂਸ ਪਸੰਦ ਆ।
ਟੇਸਟੀ ਹੁੰਦਾ, ਪਰ ਜ਼ਿਆਦਾ ਮਿੱਠਾ ਜਿਹਾ ਵੱਧ ਹੁੰਦਾ, ਮੈਂ ਤਾਂ ਪੀਂਦਾ ਨਹੀਂ।
ਤੁਸੀਂ ਨਾ ਪੀਓ, ਹਮ ਤੋਂ ਪੀਏਂਗੇ। ਆਪਾਂ ਜੂਸ ਪੀ ਲਿਆ ਤੇ ਆਪਾਂ ਖਾਣ ਪੀਣ ਦਾ ਸਮਾਨ ਵੀ ਫੜ ਲਿਆ ਸੀਗਾ। ਤੇ ਹੁਣ ਦੀਦੀ ਦਾ ਫੋਨ ਆ ਗਿਆ ਸੀਗਾ, ਉਹਨਾਂ ਦੇ ਘਰੋਂ ਅਸੀਂ ਥੋੜਾ ਜਿਹਾ ਸਮਾਨ ਫੜਨਾਗਾ ਤੇ ਉਹ ਸਮਾਨ ਅਸੀਂ ਫੜ ਕੇ ਫੇਰ ਅਸੀਂ ਘਰੇ ਜਾਵਾਂਗੇ। ਤੇ ਹਜੇ ਵੀਰੇ ਹੋਰਾਂ ਦਾ ਵੀ ਫੋਨ ਆਇਆ ਨਹੀਂ ਹੈਗਾਗਾ।
ਨਾਲੇ ਅਸੀਂ ਰਸ਼ੀਨ ਨਾਲ ਖੇਡਾਂਗੇ।
ਹਾਂ, ਨਾਲੇ ਅਸੀਂ ਅਰਸ਼ੀਨ ਨਾਲ ਖੇਡਾਂਗੇ ਅਸੀਂ ਉੱਥੇ ਜਾ ਕੇ। ਗਾਲੂ
ਹੈਲੋ, ਕਿਵੇਂ ਪੁੱਤਰ?
ਹੈਲੋ, ਕੀ ਹੈ ਕਾਰਟੂਨ? ਆਹ ਦੇਖੋ ਕਾਰਟੂਨ ਦੇਖੀ ਜਾਂਦਾ ਏ। ਬੰਦ ਕਰ ਇਹਨੂੰ,
ਹੈਲੋ, ਇੱਧਰ ਜਾ ਪੁੱਤ।
ਬੰਦ ਇਹਨੂੰ ਬੰਦ ਕਰ ਦੋ ਮੈਨੂੰ। ਹਈ ਤੇ ਕਿੱਥੀ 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 ਜੱਪੀ। ਹਈ ਮੇਰਾ ਚੋਣਾ ਗੱਗੂ, ਲੈ ਪੁੱਤ ਤੂੰ ਖਾ ਲਾ।
George.
ਆ ਗਿਆ
Mama.
Doraemon. ਕਿਹਦਾ ਡੋਰੇਮੋਨ ਹੈ?
Mama.
ਮੇਰਾ ਹੈ, ਮੇਰਾ, ਮੈਨੂੰ ਦੇ ਦੇ, ਦੇ ਦੇ, ਮੈਨੂੰ ਦੇ ਦੇ। ਟਿਕ ਜੂ।
Dada.
ਚੱਲੀ ਕੀ ਜਾਂਦਾ ਇਹ?
ਤਾੜੀਆਂ ਕਿ ਨੋ ਨੋ
ਗੰਦੇ ਟੀਥ ਕਿੱਥੇ ਆ? ਦੱਸ ਦੇ ਯਾਰ।
ਨੋ। ਸੋ ਸੋਹਣੀ ਨੋਜੀ, ਸੋਹਣੀ ਨੋਜੀ ਦੱਸ, ਸੋਹਣੀ ਨੋਜੀ ਦੱਸੂ ਅਰਸ਼ੀਨ।
ਗੰਦੇ ਟੀਥ।
ਮੈਨੂੰ ਤਾਂ ਦੱਸ ਦੇ ਮੈਨੂੰ। ਵਗ ਜੀ, ਚਲ ਜਾਨੀ ਜਾਨੀ ਫਿਰ ਮੈਂ ਤਾਂ ਵਗ ਜਾਨੀ ਆ। ਇੱਥੇ ਫੇਰ ਬੈਠਾਂਗੇ, ਪਹਿਲਾਂ ਗੰਦੇ ਟੀਥ ਦੱਸੋ।
ਇਹ ਸੋਮਵਾਰ ਨੂੰ ਬੇਨਤੀ ਹੈ, ਮੈਂ ਤੈਨੂੰ ਦੱਸਦਾ ਉਹ ਭਾਬੀ ਨੂੰ ਲਾ ਦੇ ਕੋਈ ਕੰਮ ਦਰਵਾਜ਼ਾ ਤੇਰਾ ਮੈਂ ਜਗ੍ਹਾ ਦਾ।
ਅੱਛਾ, ਤੂੰ ਕੰਮ ਕਰੋ ਵੀ, ਇਸ ਤਾਂ ਕਹਿਣੇ ਆ ਕੰਮ ਕਰਨ ਨੂੰ, ਤੁਸੀਂ ਕੰਮ ਕੀਤਾ ਹੀ ਨਹੀਂ ਸਗੋਂ ਸਾਨੂੰ ਤਾਂ ਦੋ ਮਹੀਨੇ ਹੋ ਗਏ ਵਿਚਾਰਿਆਂ ਨੂੰ।
ਕੰਮ ਕਰੋ, ਕੰਮ ਕਰੂਗੀ ਇਹ
ਹੋਰ ਕੰਮ ਕਰੂਗੀ।
ਹੈ।
ਮੈਂ ਹੁਣ ਦੁਬਾਰੇ ਬੋਲਣ ਚੱਲਣ ਵਾਲਾ ਹੋ ਗਿਆ, ਹੁਣ ਮੈਂ ਨਹੀਂ ਖੜਦਾ ਹੁਣ।
ਹੂੰ।
ਹਾਂ,
ਨਹੀਂ, ਆਏਂ ਗੱਲ ਨਹੀਂ ਨਾ, ਫਿਰ ਆਏਂ ਬਣਦੀ ਹੁੰਦੀ ਆ ਚੱਲ।
ਬੰਦੀ।
ਨਾ ਨਾ, ਕੋਈ ਗੱਲ ਨਹੀਂ ਸੁੱਖ, ਉਹਨੂੰ ਜਾਂਦਾ ਫਿਰ ਬਾਬਾ ਤੈਨੂੰ ਉੱਥੇ ਭੇਜ ਦੂਗਾ ਜਾਂ ਫਿਰ ਅਸੀਂ ਇੱਧਰ ਆ ਜਾਂਗੇ।
ਹਾਂ ਹਾਂ, ਫਿਰ ਵੀ ਆਏ ਜੇ ਉਹਨਾਂ ਚਿਰ ਆਏ ਥੋੜੀ ਹੁੰਦੀ।
ਦੇਖਾ ਉਹਦੇ ਭੱਜਿਆ ਵੀ ਰੱਖੜੀ ਵੇਲੇ ਨੂੰ ਨਾ ਜੀ ਲੱਗੇ।
ਹੈ ਲੈ, ਪਹਿਲਾਂ ਤੂੰ ਬੋਲ ਨਾ ਜੀ ਵਾਲਾ ਹੀ ਕਰ ਨਹੀਂ।
ਨਾ ਇਹ ਤਾਂ ਕਿਉਂ, ਫਿਰ ਵੀ ਚੱਲ ਕਾਇ ਤਾਂ ਹੁੰਦੀ ਆ।
ਹਾਂ, ਕੁਛ ਨਹੀਂ ਹੁੰਦਾ, ਤੂੰ ਦੇਖੀ ਜਾਈਂ। ਮੈਂ ਤੇ ਹਰਜੀਤ ਨੇ ਜਦੋਂ ਮਗਰ ਪੂਰੇ ਟਰਾਲੇ ਛੱਡੇ ਨਾ,
ਤੇ ਰੱਖੜੀ ਤੈਨੂੰ ਰੱਖੜੀ ਆ ਜਾਊ ਇੱਥੇ ਬੈਠੀ ਨੂੰ।
ਐ ਨਹੀਂ ਨਾ, ਉਹ ਗੱਲ ਨਹੀਂ ਨਾ ਬਣਦੀ ਹੁੰਦੀ ਭੈਣ ਭਰਾਵਾਂ ਦੀ, ਐ ਨਹੀਂ ਕਹਿੰਦਾ ਹੋਰ ਮੈਂ ਲੱਖਾਂ ਮੈਸੇਜ ਆਏ।
ਨਹੀਂ, ਉਹ ਗੱਲ ਨਹੀਂ ਨਾ ਬਣਦੀ ਹੈਗੀ। ਇਹ ਅਸ ਅਸਲ ਦੇ ਵਿੱਚ ਤਾਂ ਪਹਿਲੀ ਰੱਖੜੀ ਆਉਣੀ ਆਈ ਸੀਗੀ ਨਾ, ਹੁਣ ਉਹ ਤਾਂ ਚੱਲ ਇੱਕ ਠੀਕ ਆਪਾਂ ਉੱਥੇ ਰੋਡ ਤੇ ਖੜ ਕੇ ਬੰਨੀ ਸੀ, ਪਰ ਆਉਣੀ ਤਾਂ ਹੁਣ ਆਈ ਸੀਗੀ ਨਾ ਇੱਕ ਵਾਰੀ, ਪਹਿਲੀ ਵਾਰੀ।
ਹਾਂ, ਬੰਨੀ, ਹਾਂ ਨਹੀਂ ਸੀ। ਹੋਰ ਹੈ ਨਾ, ਹੁਣ ਸੁੱਖ ਨੂੰ ਲਾਲਾ ਹਜ਼ਾਰਾਂ ਹੀ ਮੈਸੇਜ ਆਏ, ਭੈਣੇ ਅਸੀਂ ਤੇਰੇ ਵੀਰ ਆ, ਅਸੀਂ ਤੇਰੇ ਵੀਰ ਆ।
ਹਾਂ, ਮੈਸੇਜ ਹਜ਼ਾਰਾਂ ਹੀ
ਇਹ ਜਿਹੜਾ ਕੋਈ ਦਿਲੋਂ ਭੈਣ ਭਰਾ ਦਾ ਮੋਹ ਹੁੰਦਾ ਨਾ, ਵਾਹਿਗੁਰੂ ਉਸੇ ਦੀ ਡਿਊਟੀ ਲਾਉਂਦਾ। ਮੈਂ ਦਿਲੋਂ ਤੈਨੂੰ ਕਿਹਾ ਜੀ ਤੇ
ਬਾਲੇ ਆਏ ਸੀ, ਹਜੇ ਵੀ ਨਹੀਂ ਆਉਣੋਂ ਹਟਦੇ, ਹੁਣ ਵੀ ਬਥੇਰੇ ਆਈ ਜਾਂਦੇ ਰਹਿੰਦੇ ਹੁਣ।
ਹਰਜੀਤ ਉਹਦੇ ਨਾਲ ਕੁਦਰਤੀ ਨਹੀਂ, ਇੰਨੀ ਪਬਲਿਕ ਹੁੰਦੀ ਆ ਗੇਟ 'ਚ, ਜੇ ਦਸ ਜਾਣੇ ਬੰਦਿਆਂ 'ਚ ਲੰਘ ਜਾਂਦਾ ਲੰਘ ਜਾਂਦਾ। ਇਹ ਵੀ ਇਕੱਲਾ ਸੀ, ਮੈਂ ਵੀ ਜਦੋਂ ਆਇਆ, ਮੈਂ ਇਹ ਗਾਹਾਂ ਨੂੰ ਲੰਘ ਗਿਆ, ਮੈਂ ਅੰਦਰ ਨੂੰ, ਮੈਨੂੰ ਵਾਪਸ ਆਇਆ, ਮੈਂ ਬਾਈ ਜੀ ਤੁਸੀਂ ਜਦੋਂ ਕਹਿੰਦਾ ਹਾਂ, ਮੈਂ ਕਿਹਾ ਭੈਣ ਨਾਲ ਆਈ ਆ, ਕਹਿੰਦਾ ਨਾਲ ਆਈ ਆ।
ਹਜੇ ਵੀ ਨਹੀਂ ਆਉਣੋਂ ਹਟਦੇ, ਮੈਸੇਜ ਕਹਿੰਦੇ ਅਸੀਂ ਆਏ।
ਤੇ ਇਹ ਕਹਿੰਦਾ ਤੂੰ ਵਗ ਜਾ ਵੀ ਐਂ ਕਰਕੇ ਉਹ ਦਵਾਈ ਲਈ ਜਾਂਦੇ ਆ ਕਾਊਂਟਰ ਤੇ। ਮੇਰਾ ਮਨ ਜਾਂਦਾ ਪਿਆ, ਮੈਂ ਕਿਹਾ ਹੁਣ ਸੁੱਖ ਨੂੰ ਕਿਵੇਂ ਬੁਲਾਵਾਂ? ਤੇ ਇਹ ਕਹਿੰਦਾ ਡੈਡੀ ਵੀ ਨਾਲ ਆ। ਚੱਲ ਇਹ ਜਦੋਂ ਸੁੱਖ ਤੇ ਡੈਡੀ ਤੇ ਉਹ ਛੋਟੀ ਗੁੜੀਆ ਐ ਨੂੰ ਵਗੇ ਆਏ ਤੇ ਹਰਜੀਤ ਗੱਡੀ ਲੈਣ ਵਗ ਗਿਆ। ਤੇ ਮੁੜ ਕੇ ਕੀ ਹੋਇਆ ਭਾਈ, ਮੈਂ ਕਿਹਾ ਵੀ ਹੁਣ ਤਾਂ ਕਾਹਦੀ ਰੱਖੜੀ ਬਣਾਈ ਜਾਣੀ ਆ। ਪਰ ਜਦੋਂ ਇਹ ਗੱਡੀ 'ਚ ਬਹਿ ਗਏ, ਹਰਜੀਤ ਦੇ ਦਿਮਾਗ 'ਚ ਆ ਗਈ ਗੱਲ ਵੀ ਬਾਈ ਤਾਂ ਰੋਡ ਤੇ ਖੜਾ। ਮੈਂ ਮੁੜਕੋ ਮੁੜਕੀ ਹੋਈ ਆ, ਮੈਂ ਗਰਮੀ ਵੀ ਪੂਰੀ ਸੀ ਉਦੋਂ।
ਹੂੰ, ਗਰਮੀ ਵਾਲੀ ਸੀ।
ਹਾਂ,
ਵੀਰੇ ਭਾਬੀ ਦੇ ਵੀ ਵੀਜ਼ੇ ਆ ਗਏ Canada ਦੇ ਤੇ ਸਾਨੂੰ ਬਹੁਤ ਖੁਸ਼ੀ ਹੋਈ, ਤਾਂ ਹੀ ਵੀਰੇ ਵਰਗੇ ਸਾਨੂੰ ਦੱਸਣ ਆਏ ਸੀਗੇ ਤੇ ਸਾਨੂੰ ਬਾਹਰ ਇੰਨੀ ਖੁਸ਼ੀ ਹੋਈ ਨਾ ਸਾਨੂੰ, ਅਸੀਂ ਦੱਸ ਹੀ ਨਹੀਂ ਸਕਦੇ ਹੈਗੇਗੇ। ਤੇ ਆਹ ਸਾਡੇ ਕੋਲ ਪਾਸਪੋਰਟ ਅੱਜ ਲੈ ਕੇ ਆਏ ਨੇ ਫੜ ਕੇ, ਸਾਡੇ ਕੋਲ ਲੈ ਕੇ ਆਏ ਨੇ ਪਾਸਪੋਰਟ। ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ ਵੀਰੇ?
ਬਹੁਤ ਵਧੀਆ ਲੱਗਿਆ ਸੀ, ਬਹੁਤ ਚਾਅ ਚੜਿਆ।
ਕਿੰਨਾ ਕੁ ਚਾਅ ਚੜਿਆ ਤੁਹਾਨੂੰ ਹੁਣ? ਬਸ ਹੁਣ ਇਹਨਾਂ ਨੂੰ Canada ਭੇਜ ਦੇਣਾਗਾ।
ਹਾਂ।
ਸਾਡੇ ਵਲੋਗ ਵੀ ਪਾਈ ਆਏ। ਹੋਰ ਫਿਰ ਕੀ ਕਰੀਏ, ਜਾ ਰਹੇ ਨੇਗੇ ਬਾਈ ਹੋਰੇ ਆਏ ਸੀਗੇ ਤੇ ਹੁਣ ਚਲੋ ਜੀ ਗੱਡੀ। ਹੋਏ ਕਾ ਜਾਈ ਜਾਂਦੀ ਆ। ਕਾਊ ਕਿੱਥੇ? ਕਾਊ ਖੁਸ਼ ਕਾਊ ਕਾਊ ਕੇ ਕਾਊ ਆਜੋ। ਹਾਂ ਆਜੋ ਆਜੋ ਕੇ
ਹੋਰ ਕੋਈ ਜਗ੍ਹਾ ਨਹੀਂ ਮਿਲੀ ਬੈਠਣ ਵਾਸਤੇ?
ਹੈ ਆਜੋ ਕੇ ਕਾਊ ਕਾਊ ਆਜੋ, ਕਾਊ ਨੂੰ ਕੇ ਕਾਊ ਆਜੋ। ਚੀਜੀ ਚੀਜੀ ਖਾ ਲਾ ਕੇ ਇਹ ਇੱਧਰ ਕਹਦੇ ਗਾਇਸ ਨੂੰ ਕਹਦੇ ਕਿ ਚੀਜੀ ਖਾ ਲਓ, ਚੀਜੀ ਖਾ ਲਓ। ਅਸੀਂ ਚੱਲੇ ਸੀਗੇ ਸਾਡੇ ਪਿੰਡ ਕਿਉਂਕਿ ਮੇਰੇ ਨਾ ਬਹੁਤ ਸਾਰੇ ਕੱਪੜੇ ਪਏ ਨੇਗੇ, ਮੈਂ ਪਿੰਡ ਰੱਖਤੇ ਸੀਗੇ ਤੇ ਫਿਰ ਮੈਂ ਉਹ ਚੱਕਣੇ ਸੀ ਕਿਉਂਕਿ ਹੁਣ ਕੱਲ ਨੂੰ ਅਸੀਂ ਮੇਰੇ ਸਹੁਰੇ ਘਰ ਜਾਣਾਗਾ ਤੇ ਮੈਨੂੰ ਇਹ ਮੈਂ ਉੱਥੇ ਆਪਦੇ ਸਾਰੇ ਕੱਪੜੇ ਰੱਖ ਆਉਂਗੀ, ਸੰਭਾਲ ਆਉਂਗੀ ਉਹਨਾਂ ਨੂੰ। ਬਾਏ। ਮੈਨੂੰ ਛੱਡ ਕੇ ਹਾਂ ਜਾਂਦੇ, ਕੋਈ ਬਾਹਰ ਚੋਂ ਮੁੜਦਾ ਹੁੰਦਾ ਸਹੁਰਿਆਂ ਨੂੰ? ਹਾਂ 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 ਦੱਸ, ਆ ਗਈ ਤੇਰੇ ਕੋਲੇ ਆ ਗਈ ਮੈਂ, ਤੈਨੂੰ ਰਹਿ ਗਈ ਸੀ ਮੇਰੇ ਨਾਲ ਹੀ। ਬਸ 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 ਉਹ ਬਸ ਦੁੱਧ ਵੀ ਡੋਲਤਾ ਦੇਖੀ ਜੀ। ਬਣਾਈ ਅੰਮੀ?
ਅੱਜ ਮੈਂ ਭਿੰਡੀਆਂ ਦੀ ਸਬਜ਼ੀ ਬਣਾ ਲੂੰ ਮੈਂ ਤੇ ਗੰਢੇ ਗੁੰਡੇ ਪਾ ਕੇ ਮੈਨੂੰ ਕਈ ਦਿਨਾਂ ਲੱਗੀ ਸੀ ਨਾ, ਮੈਂ ਕਿਹਾ ਤੁਸੀਂ ਮੈਂ ਕਿਹਾ ਤੁਸੀਂ ਵੀ ਆਓਗੇ, ਮੈਨੂੰ ਪਤਾ ਸੀ।
ਹਾਂ ਅੱਛਾ ਅੱਛਾ, ਮੰਨੂ ਵਾਸਤੇ ਤੇ ਮੇਰੇ ਵਾਸਤੇ ਨਹੀਂ ਬਣਾਉਣੀਆਂ?
ਮੈਂ ਕਿਹਾ ਹੁਣ ਫੋਨ ਲਾਉਣਾ ਸੀਗਾ, ਫਿਰ ਮੈਂ ਹੁਣ ਧਾਰਾਂ ਚੋ ਕੇ ਲਾਉਂਗੀ ਵੀ ਆਉਣਗੇ ਅੱਜ।
ਹਾਂ ਅੱਛਾ, ਮੈਂ ਪਹਿਲੇ ਰਾਤ ਫੋਨ ਕਰਕੇ ਵੀ ਆਵਾਂਗੇ।
ਹੂੰ ਬੱਬੂ ਦੱਸ ਦੇ, ਪਤਾ ਕੱਪੜੇ ਪਾੜੀ ਜਾਂਦੀ।
ਹਾਂ ਦੱਸ, ਤੂੰ ਇਹ ਕੰਮ ਕਰਨ ਨੂੰ ਹਟ ਜਾਇਆ ਕਰ ਤੂੰ। ਹੁਣ ਅਸੀਂ ਖੋਲਦੇ ਆ ਪੇਟੀ ਤੇ ਪੇਟੀ ਚੋਂ ਕੱਢਾਂਗੇ ਮੇਰੇ ਵਾਲੇ ਕੱਪੜੇ। ਚੱਲ ਕੀ ਹੋ ਗਿਆ ਉਹਨੂੰ ਉੱਪਰ ਉਹ ਕਰ ਦੇਣਾ, ਸਪਰੇਅ ਪਈ ਆ ਉਹ। ਹਾਏ ਦੇਖੀ ਕੀ ਗਾਹ ਪਾ ਰੱਖਿਆ ਪੇਟੀ 'ਚ। ਕੀ ਤੌੜੀ ਜਿਹੀ ਧਰਦੀ ਹੁੰਦੀ ਹੈ
ਤੂੰ ਤੱਤਾ ਧਰ ਲੈਣੀ ਪੁੱਤ, ਤੂੰ ਤੱਤਾ ਧਰ ਦੇਣੀ।
ਹੈ? ਅੱਛਾ ਬਣ ਗਈਆਂ ਭਿੰਡੀਆਂ,
ਭਿੰਡੀਆਂ ਬੜੀਆਂ ਨੇ। ਆ ਲੈ ਪੁੱਤ ਫੜ ਦੁੱਧ।
ਰਾਇਤਾ ਬਣਾ ਬਣ ਗਿਆ ਮੈਨੂੰ ਰਾਇਤਾ।
ਰਾਇਤਾ ਹੀ ਬਣ ਗਿਆ, ਭਿੰਡੀ ਬਣ।
ਹੋਰ ਬਣਾਤਾ ਮੈਂ।
ਐ ਤੂੰ ਬਣਾਤਾ? ਬਣਾਇਆ ਰਾਇਤਾ ਮੈਂ ਬਣਾਤਾ, ਇਹਨੇ ਰਾਇਤਾ।
ਉਹੀ ਤਾਂ ਗੱਲ ਆ ਫਿਰ, ਇੱਕ ਹੀ ਗੱਲ ਹੋਈ, ਆਪਾਂ ਦੋਨਾਂ ਨੇ ਬਣਾਤਾ ਬਸ।
ਅੱਜ
ਆਏ ਕਿਵੇਂ ਆਪਾਂ ਮਿਲ ਕੇ ਕਹਿੰਦਾ ਬਣਾਇਆ ਕੱਲੀ ਨੇ, ਮੈਂ ਬਣਾਇਆਗਾ।
ਮਿਲ ਕੇ ਮਿਲ ਕੇ ਤਾਂ ਬਣਾਇਆ ਨਾ। ਆ ਮੈਂ ਬਣਾਇਆ ਗੰਢਾ ਤੇ ਮੈਂ ਹੀ ਚੀਰਿਆ ਸੀ।
ਅੱਜ ਮੇਰੇ ਬੱਚੇ ਆਏ ਆ,
ਲੋ ਗੰਡਾ ਜੀ, ਗੰਡਾ ਕਿੱਦਾਂ ਚੀਰਿਆ ਤੂੰ?
ਅੱਜ ਮੇਰੇ ਬੱਚੇ ਚੀਰਿਆ ਸੀ ਮੈਂ, ਛਿੱਲਿਆ ਸੀਗਾ।
ਝੂਠ ਗਿਆ ਛਿੱਲਣ ਦਾ ਥੋੜਾ ਚੀਰਿਆ ਤੇ ਚੀਰ ਕੇ ਤਾਂ ਮੈਂ ਪਾਇਆਗਾ ਗੰਡਾ ਵਿੱਚ।
ਉਹ ਪਏ ਆ ਖੋਲ ਕੇ, ਮੈਂ ਹੀ ਛਿੱਲਿਆ ਸੀਗਾ ਤੇ ਬੂੰਦੀ ਵੀ ਮੈਂ ਫੜਾਈ ਸੀਗੀ।
ਫੜਾਉਣ ਨਾਲ ਰਾਇਤਾ ਬਣ ਜੂ, ਬੂੰਦੀ ਫੜਾਤੀ ਇੱਕ ਰਾਇਤਾ ਬਣ ਗਿਆ।
ਬਣ ਗਈ ਸੀ, ਬਣ ਗਈ ਸੀ। ਨੂਨ ਮਿਰਚ ਨੂਨ
ਆਏ ਕਿਵੇਂ ਬਣ ਗਈ ਸੀ?
ਅੱਜ ਮੇਰੇ ਅੱਜ ਮੇਰੇ ਬੱਚੇ ਆਏ
ਮਿਰਚ ਵੀ ਮੈਂ ਹੀ ਫੜਾਇਆ ਸੀ।
ਆ ਮੰਮੀ ਦੀ ਵੀ ਗੱਲ ਸੁਣ ਲਓ।
ਆ, ਅੱਜ ਮੈਂ ਮੇਰੇ ਬੱਚੇ ਆਏ ਆ, ਅੱਜ ਮੈਂ ਭਿੰਡੀ ਸਬਜ਼ੀ ਬਣਾ ਰਹੀ ਆ ਬੱਚਿਆਂ ਵਾਸਤੇ।
ਮੰਮੀ ਤੈਨੂੰ ਤਾਂ ਦੱਸਿਆ ਵੀ ਨਹੀਂ ਸੀਗਾ ਅਸੀਂ ਸ਼ਾਮ ਨੂੰ ਆਵਾਂਗੇ।
ਹੈ ਦੁੱਧ ਗਰਮ ਕਰਤਾ, ਤੱਤਾ ਧਰਤਾ ਸੀ ਮੈਂ, ਮੇਰੇ ਬੱਚੇ ਪੀਣਗੇ ਆ ਕੇ। ਹੈ ਗੱਲ ਕਰ, ਮੇਰੇ ਬੱਚੇ ਬਾਹਲੇ ਭੈੜੇ ਵੜ ਕੇ ਨੇੜੇ ਆ ਕੇ ਆਏ ਨੇ, ਸਾਨੂੰ ਬਠਿੰਡੇ ਆ ਕਹਿੰਦਾ ਆ ਗਏ, ਤਾਂ ਰਾਤ ਵੀ ਲਾਉਣੋਂ ਹਟ ਗਏ।
ਰਾਤ ਹੀ ਭੁੱਲ ਗਏ।
ਮੰਮੀ ਵਰਗੇ ਹੁਣ ਤਰਸਦੇ ਰਹਿੰਦੇ ਵੀ ਇਹ ਰਾਤ ਲਾਉਣ, ਅਸੀਂ ਰਾਤ ਨਹੀਂ ਲਾਉਂਦੇ।
ਹੋਰ ਵੀ ਰਾਤ ਲਾਉਣਗੇ ਸਾਡੇ ਕੋਲ, ਉਹ ਸਾਡੇ ਕੋਲ ਰਾਤ ਲਾਉਣ ਵੜ ਗਏ।
ਅਸੀਂ ਕਹਿੰਦੇ ਰੋਟੀ ਖਾ ਕੇ ਵਗ ਜਾਂਦੇ ਹੈਗੇ, ਅਸੀਂ ਰੋਟੀ ਖਾ ਕੇ ਉਹਦੀ ਭੱਜ ਜਾਂਦੇ।
ਤੇ ਹੋਰ ਸ਼ਾਮ ਨੂੰ ਆਉਂਦੇ ਆ, ਘੰਟਾ ਕੁ ਰੁਕਦੇ ਆ, ਫਿਰ ਭੱਜ ਜਾਂਦੇ ਆ ਮਾਰਕੀਟ ਵਿੱਚ।
ਮੰਮੀ ਲੂਣ ਮਿਰਚ ਬਾਹਲਾ ਨਾ ਪਾ ਦੀ, ਥੋੜਾ ਪਾਈ।
ਥੋੜਾ ਬਹੁਤ ਬੇਫਿਕਰ ਹੈ।
ਸਬਜ਼ੀ ਤਾਂ ਮੈਨੂੰ ਪਤਾ ਮੰਮੀ ਬਾਹਲੀ ਘੈਂਟ ਬਣਾਉਂਦੀ ਹੁੰਦੀ ਆ।
ਹਰਜੀਤ ਤਾਂ ਮੁੜੇ ਨਹੀਂ ਹਜੇ।
ਹਰਜੀਤ ਤਾਂ ਫਿਰ ਹੌਲੀ ਹੌਲੀ ਆਊ। ਬਾਲਾ ਕਰਦਾ ਨਹੀਂ ਥੋੜਾ ਜਿਹਾ ਤਾਂ।
ਇਹ ਤਾਂ ਨਿੱਕੀ ਹੈ ਵੈਸੇ ਖੰਨ
ਨਿੱਕੀ
ਚੁੱਪ ਕਰ ਜਾ,
ਮੈਂ
ਕਿਉਂ ਇਹ?
ਇੱਧਰ ਝਾਕ ਲਾ।
ਮੇਰੀ ਖੰਨ ਮੰਨੇ ਖੰਨ ਮੰਨੇ ਮੇਰੀ ਖੰਨ ਮੰਨੂ ਹੈ।
ਹਾਂ ਹੈਗੀ ਹੈ ਖੰਨ ਮੰਨ।
ਨਿੱਕੀ ਨਿੱਕੀ ਹੈ ਮੇਰੇ ਸ਼ਰਨ ਮੁੱਗੂ ਪੁੱਤ ਹੈ, ਬੜਾ ਸ਼ਰਨ ਪੁੱਤ ਹੈ ਤਾਂ ਮੇਰਾ।
ਮੇਰਾ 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 ਮੂੰਹ ਹੁਣ ਜਿਹੜੀ ਘੱਟ ਕਰ ਲੈ।
ਤੇਰਾ ਬਥੇਰਾ ਕਰਿਆ ਗਾ, ਹੁਣ ਘੱਟ ਵੱਧ ਕਰਦਾਗਾ ਉਹ ਤੇਰਾ ਕਰਨਾ ਉਹ ਤੇਰਾ ਕਰ ਲਿਆ।
ਕਦ ਕਦੋਂ ਕੀ ਤੇਰਾ ਮਤਲਬ ਫਿਰ ਜਦੋਂ ਵਿਆਹ ਦਿੰਦੇ ਧੀ ਪੁੱਤ ਨੂੰ ਫਿਰ ਉਹਦਾ ਕਰਨ ਨੂੰ ਹਟ ਜਾਓ
ਤੇ ਫਿਰ ਹੁਣ ਇਹਦਾ ਵੱਧ ਹੁਣ ਉਹਨੇ ਤੇ ਉਸ ਵਾਲੇ ਘਰ ਪਰਿਵਾਰ ਵਾਲੀ ਹੋ ਗਈ।
ਤੇ ਫਿਰ ਘਰ ਪਰਿਵਾਰ ਨਹੀਂ ਹੋ ਗਿਆ, ਉਧਰ ਮੋਹ ਨਾ ਕਰੋ।
ਮੋਹ ਹੈਗਾ ਤੇਰਾ ਆਉਂਦਾ ਤੇਰਾ ਤੇਰੀ ਥਾਂ ਤੇ ਉਹ ਇਹਦਾ ਇਹਦੀ ਥਾਂ ਤੇ ਹੁਣ।
ਐ ਕਹੇ ਇਹਦਾ ਮੈਨੂੰ ਮੋਹ ਘੱਟ ਆਉਂਦਾ, ਤੇਰਾ ਵੱਧ ਆਉਂਦਾ।
ਐ ਕਿਉਂ ਐ ਕਿਉਂ ਕਹਾਂ ਰਿਹਾ ਉਹ ਲੜਾਉਣੀ ਹੈ ਰੁਪਿਆ ਪੁੱਤਾਂ ਨੂੰ ਐ ਕਿਉਂ ਆਉਂਦਾ?
ਫਿਰ ਕਿਉਂ ਲੜਾਉਣੀ ਆ ਅਸੀਂ?
ਕਿ ਡੈਡੀ ਸਾਨੂੰ ਕਹਿਣਾ ਨਹੀਂ ਆਉਂਦਾ ਹਾਏ।
ਹਾਂ ਕਹਿਣੇ ਨਹੀਂ ਹੁੰਦਾ।
ਹਾਏ
ਤੇਰੇ ਵੀ ਵਾਧੂ ਆਉਂਦਾ, ਇਹਦੇ ਵੀ ਵਾਧੂ ਆਉਂਦਾ, ਹੁਣ
ਚੰਦਰੀ ਹੈ ਇਹ ਤਾਂ,
ਇੱਕੋ ਜਿਹਾ ਆਉਂਦਾ ਬਸ,
ਇਹਦਾ ਬੜਾ
ਇਹ ਤਾਂ ਚੰਦਰੀ ਹੈ।
ਇੱਕੋ ਜਿਹਾ ਆਉਂਦਾ ਬਸ।
ਨਹੀਂ ਇਹ ਕੋਲੇ ਜੋ ਘੰਟੇ ਥੋੜਾ ਵੱਧ ਜਾਂਦਾ ਹੋਰ।
ਮੰਮੀ ਤੈਨੂੰ ਕਿਹਦਾ ਆਉਂਦਾਗਾ?
ਮੈਨੂੰ ਦੋਨਾਂ ਦੇ ਆਉਂਦਾ ਪੂਰਾ, ਦੋਨਾਂ ਤਿੰਨਾਂ ਤਿੰਨ
ਹੈ ਮੇਰਾ ਵੱਧ ਆਉਂਦਾ ਨਾ ਮੰਮੀ ਤੈਨੂੰ?
ਨਹੀਂ ਨਹੀਂ ਇਹ ਵੱਧ ਕਿਉਂ ਆਉਂਦਾ?
ਤਿੰਨਾਂ ਦੇ ਆਉਂਦਾ ਬਹੁਤ, ਤਿੰਨਾਂ ਦੇ ਆਉਂਦਾ ਬਹੁਤ।
ਹੈ ਆ ਡੈਡੀ ਤਾਂ ਮੈਨੂੰ ਦਾ ਵੱਧ ਕਰਨ ਲੱਗ ਗਿਆ, ਮੇਰਾ ਘੱਟ।
ਇਹ ਅਮਰ ਨੂੰ ਤਾਂ ਨਿੱਕਾ ਹੈ, ਨਿੱਕੇ ਜਵਾਕ ਦਾ ਉਹ ਵੱਧ ਹੀ ਹੁੰਦਾ ਮਾਪਿਆਂ ਨੂੰ।
ਨਿੱਕਾ ਤਾਂ ਫਿਰ ਇਹਦਾ ਮਤਲਬ ਮੋਹ ਵੱਧ ਕਰੋ ਇਹਦਾ।
ਨਿੱਕੇ ਥੋੜਾ ਵੱਧ ਹੁੰਦਾ ਹੈਗਾ,
ਨਿੱਕੇ ਜਵਾਕ ਮਾਂ ਨਾ ਬਈ
ਕਿਉਂ
ਨਿੱਕਾ ਥੋੜਾ, ਨਿੱਕਾ ਤਾਂ ਜ਼ਿਆਦਾ।
ਮਾਂ ਇਹ ਬਲੂੰਗੜਾ ਬਲੂੰਗੜਾ ਇਹ ਤਾਂ ਬਲੂੰਗੜਾ
ਮਾਰ ਹੋਣਾ ਇਹਦੇ ਗਾਂ ਦੀ। ਬਸ ਉਹ ਕਹਿੰਦੀ ਮੈਨੂੰ ਹੀ ਪੁੱਛ ਲਓ।
ਰੂਪ ਕੌਰ ਨਾ
ਭਿੰਡੀ ਬਣਾਉਣੀ ਆ ਮੈਨੂੰ ਕਰਿਆ, ਮੈਂ ਮਲਾਈ ਪਾ ਲਈ ਆਪਦੀ।
ਬਸ ਤੂੰ ਰੋਟੀ ਖਾ।
ਹਰਜੀਤ ਹੁਣ ਆਇਆ
ਟਾਈਮ ਤਾਂ ਲੱਗ ਹੀ ਜਾਂਦਾ ਫਿਰ, ਕਾਫੀ ਟਾਈਮ ਲੱਗ ਗਿਆ।
ਹੈ। ਕਿੰਨਾ ਕੁ ਟਾਈਮ ਲੱਗ ਗਿਆ? ਅੱਛਾ ਬਹੁਤ ਟਾਈਮ ਲਾਇਆ ਤੁਸੀਂ, ਦੋ ਘੰਟੇ ਲਾਇਆ ਦੇ।
ਸੁੱਖ ਨੇ ਤਾਂ ਪਾ ਰੱਖਿਆ ਗਾਹ ਜਮਾ ਪੂਰਾ ਫੁੱਲ, ਸਾਰੇ ਮੋਟੇ ਕੱਪੜੇ ਸਾਰੇ ਕੱਲ ਨੂੰ ਘਰੇ ਰੱਖ ਕੇ ਆਉਣੇ ਆ।
ਘਰੇ ਰੱਖ ਕੇ ਆਉਣੇ ਸਾਰੇ ਫਿਰ। ਹੁਣ ਗਰਮੀਆਂ ਵਾਲੇ ਕੱਪੜੇ ਹੋਣਗੇ ਨਾ ਜਿਹੜੇ, ਇਹਨਾਂ ਨਾਲ ਵੀ ਅਲਮਾਰੀ ਫੁੱਲ ਹੋ ਜਾਣੀ ਹੈ।
ਅੱਛਾ,
ਹਾਂ ਕਿਉਂਕਿ ਲੋਰਾਂ ਟੀ-ਸ਼ਰਟਾਂ ਗਰਮੀਆਂ 'ਚ ਤੁਹਾਡੀਆਂ ਜ਼ਿਆਦਾ ਹੁੰਦੀਆਂ ਨੇ।
ਸੁੱਖ ਨੇ ਤਾਂ ਪੰਡਾ ਬਣਾ ਬਣਾ ਰੱਖ ਲਈ।
ਹੋਰ ਉਹਦੇ ਵਿੱਚ ਵੀ ਪਏ ਨੇ, ਉਹਦੇ ਵਿੱਚ ਜਿਹੜੇ ਪੁੱਛੋ ਤੋਂ ਲੈ ਕੇ ਆਏ ਚੱਕ ਕੇ, ਉਹ ਤਾਂ ਕੱਢ ਕੇ ਲੈ ਕੇ ਆਏ, ਉਹ ਤਾਂ ਗੱਡੀ 'ਚ ਹੀ ਰੱਖਦੇ।
ਚਲੋ ਠੀਕ ਹੈ ਜੀ, ਅਸੀਂ ਕਰਦੇ ਹਾਂ ਪੈਕਿੰਗ ਤੇ ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਬਲੌਗ ਦੇ ਵਿੱਚ।
ਜਿਹੜੇ ਜਿਹੜੇ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਅਜੇ ਤੱਕ, ਫੋਲੋ ਨਹੀਂ ਕੀਤਾ ਹੋਇਆ ਫੇਸਬੁੱਕ ਦੇ ਉੱਤੇ ਤੇ YouTube ਦੇ ਉੱਤੇ, ਪਲੀਜ਼ ਸਾਰੇ ਜਣੇ ਫੋਲੋ ਕਰ ਲਓ ਤੇ ਸਬਸਕ੍ਰਾਈਬ ਕਰ ਲਓ।